ਆ ਦੀਪੋ, ਇਸ ਵਾਰ ਆਪਣੇ ਸਾਰੇ ਕਲੇਸ਼ ਕੱਟੇ ਜਾਣਗੇ।
ਹੋਰ ਕੀ, ਜੋ ਕੁਝ ਵੀ ਪੰਡਤ ਨੇ ਕਿਹਾ ਆ, ਆਪਾਂ ਐਨ ਉਸੇ ਹਿਸਾਬ ਨਾਲ ਸਾਰਾ ਕੁਝ ਕਰਾਂਗੇ।
ਹਾਂ ਹਾਂ।
ਹੋਰ ਫਿਰ ਆਪਣੇ ਸਾਰੇ ਹੀ ਕੰਮ ਸੂਤ ਆ। ਲੈ ਗੋਲੂ ਦੇ ਪਾਪਾ, ਦੇਖ ਤਾਂ ਸਾਰਾ ਸਮਾਨ ਪੂਰਾ ਆ ਨਾ? ਆ ਨਾਰੀਅਲ ਜਿਹੜਾ ਆ, ਇਹਨੂੰ ਲਾਲ ਕੱਪੜੇ 'ਚ ਬੰਨ ਕੇ ਦਰਿਆ 'ਚ ਤਾਰ ਦੇਣਾ ਆ।
ਠੀਕ ਹੈ।
ਨਾਲੇ ਆ ਮਾਹਾਂ ਦੀ ਦਾਲ ਆ, ਇਹ ਵੀ ਆਪਾਂ ਦਰਿਆ 'ਚ ਪ੍ਰਵਾਹ ਕਰਨੀ ਆ।
ਠੀਕ ਹੈ।
ਤੂੰ ਦੇਖੀ ਜਾਈ ਆਪਣੇ।
ਆ ਬਿੰਦੀਆਂ।
ਇਹ ਸਾਰਾ ਕੁਝ ਪੰਡਤ ਜੀ ਨੇ ਦੱਸਿਆ ਸੀ ਵੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਆਪਾਂ ਦਰਿਆ 'ਚ ਪ੍ਰਵਾਹ ਕਰ ਦੇਣੀਆਂ। ਜੇ ਆਪਾਂ ਸਾਰਾ ਕੁਝ ਸੱਚੇ ਮਨੋਂ ਕਰਾਂਗੇ ਨਾ, ਤੂੰ ਦੇਖੀ ਆਪਣਾ ਗੋਲੂ ਤਾਂ ਜਾਊ ਗੋਲੀ ਵਾਂਗ ਬਾਹਰ।
ਆ ਲੈ।
ਲੈ ਸੱਚ, ਨਾਲੇ ਮੈਨੂੰ ਪੰਡਤ ਜੀ ਨੇ ਦੱਸਿਆ ਸੀ ਤੈਨੂੰ ਕਿਸੇ ਕੰਜਰੀ ਨੇ ਕੁਛ ਘੋਲ ਕੇ ਪਿਲਾਇਆ ਆ, ਤਾਂ ਹੀ ਤੂੰ ਦਾਰੂ ਦਾ ਖਹਿੜਾ ਨਹੀਂ ਛੱਡਦਾ। ਉਹਨਾਂ ਨੇ ਮੈਨੂੰ ਕਿਹਾ ਸੀ ਆ ਦਾਰੂ ਦੀ ਬੋਤਲ ਵੀ ਜਲ ਪ੍ਰਵਾਹ ਕਰਿਆ ਈ, ਸ਼ਾਇਦ ਏਦਾਂ ਹੀ ਤੇਰਾ ਖਹਿੜਾ ਛੁੱਟ ਜਾਵੇ ਇਹਦੇ ਤੋਂ।
ਨਹੀਂ ਨਹੀਂ, ਇਹ ਨਹੀਂ ਕਰਨੀ।
ਨਾ ਨਾ, ਪੰਡਤ ਜੀ ਨੇ ਕਿਹਾ ਸੀ, ਪੰਡਤ ਨੇ ਕਿਹਾ ਸੀ।
ਉਹ ਨਾ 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 ਨਾ, ਨਹੀਂ, ਇਹ ਨਹੀਂ ਕਰਨੀ, ਇਹ ਨਹੀਂ, ਨਹੀਂ ਨਹੀਂ
ਓ ਯਾਰ
ਇਹ ਨਹੀਂ, ਇਹ ਨਹੀਂ, ਮੈਂ
ਖੜ ਜਾ,
ਨਹੀਂ ਨਹੀਂ ਨਹੀਂ, ਇਹ ਨਹੀਂ, ਇਹ ਨਹੀਂ ਕਰਨੀ।
ਇਹਨੂੰ ਜਲ ਪ੍ਰਵਾਹ ਕਰਨਾ ਆ। ਤੂੰ ਮੰਨਦਾ ਕਿਉਂ ਨਹੀਂ ਮੇਰੀ ਗੱਲ?
ਨਾ ਨਾ, ਨਹੀਂ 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 ਨਹੀਂ,
ਲਿਆ ਲੈ ਫੜਾ। ਉਹ ਪੰਡਤ ਨੇ ਕਿਹਾ ਸੀ ਇਹਨੂੰ ਪਾਣੀ 'ਚ।
ਇਹ
ਨਹੀਂ, ਮੰਨ ਜਾ।
ਆ ਸਾਰਾ ਕੁਝ ਹੀ ਕਰਦੇ, ਨਾਰੀਅਲ ਨੂਰੀਅਲ ਸਭ ਰੋੜ ਦੇ, ਇਹ ਨਾ ਡੋਲੀ।
ਨਹੀਂ, ਉਹ ਇਹਦੇ ਨਾਲ ਵੀ ਉਪਾਅ ਕਰਨਾ ਆ, ਪੂਰਾ ਨਹੀਂ ਹੋਣਾ।
ਨਾ ਨਾ, ਇਹ ਨੀ ਡੋਲਣੀ। ਸੁਰਖੀਆਂ ਬਿੰਦੀਆਂ ਸਾਰੇ ਕੁਝ ਤਾਰ ਦੇ, ਇਹ ਨਹੀਂ ਡੋਲਣੀ।
ਇਹਦੇ ਬਿਨਾਂ ਉਪਾਅ ਨਹੀਂ ਪੂਰਾ ਹੋਣਾ।
ਨਾ
ਕੁਛ ਆਪਣੇ ਪੁੱਤ ਦਾ ਹੀ ਸੋਚ ਲੈ।
ਨਾ।
ਓਏ ਓਏ, ਹਾਂ ਕੀ ਕਰੀ ਜਾਂਦੇ ਤੁਸੀਂ? ਓਏ ਇਹੋ ਜਿਹਾ ਕੰਮ ਕਰਕੇ ਤੁਹਾਡਾ ਨੁਕਸਾਨ ਘੱਟ ਨਹੀਂ, ਸਮਾਂ ਜ਼ਿਆਦੇ ਹੋਣਾ। ਉਹ ਭੁੱਲ ਗਏ ਆ ਬਾਬੇ ਨਾਨਕ ਦੇ ਉਪਦੇਸ਼ ਨੂੰ। ਓਏ ਉਹਨੇ ਤਾਂ ਪਾਣੀ ਨੂੰ ਬਹੁਤ ਉੱਚਾ ਦਰਜਾ ਦਿੱਤਾ। ਉਹਨੇ ਤਾਂ ਕਿਹਾ ਸੀ ਪਵਨ ਗੁਰੂ ਪਾਣੀ ਪਿਤਾ। ਉਹ ਤੁਸੀਂ ਆਹ ਸਾਰਾ ਕੁਝ ਕਰਕੇ ਆਹ ਉਹ ਸਾਰੇ ਪਾਣੀ ਨੂੰ ਦੂਸ਼ਣ ਕਰ ਰਹੇ ਹੋ। ਉਹ ਯਾਦ ਰੱਖੋ, ਜੇ ਦਰਿਆਵਾਂ ਵਿੱਚ ਰਹਿੰਦੇ ਜੀਵ ਜੰਤੂ ਖਤਮ ਹੋ ਗਏ ਤਾਂ ਬਚਣੀਆਂ ਸਾਡੀਆਂ ਨਸਲਾਂ ਵੀ ਨਹੀਂ। ਤੁਹਾਨੂੰ ਪਤਾ ਇਸ ਪਾਣੀ ਵਿੱਚ ਕਿੰਨੇ ਜਾਨਵਰ ਰਹਿੰਦੇ ਆ? ਉਹ ਜੇ ਤੁਸੀਂ ਇਹਨਾਂ ਨੂੰ ਮਾਰਤਾ, ਕੱਲ੍ਹ ਨੂੰ ਆਪਣੀ ਵਾਰੀ ਵੀ ਆਉਣੀ ਆ, ਇਹ ਆਪਾਂ ਵੀ ਮਰ ਜਾਣਾ। ਓਏ ਅਕਲ ਦੀ ਗੱਲ ਕਰੋ, ਅਕਲ ਦੀ।
ਹਾਂ ਦੇਬੋ, ਬਾਪੂ ਗੱਲ ਤਾਂ ਸਹੀ ਕਹਿੰਦਾ।
ਅਸੀਂ ਤਾਂ ਇਹ ਸੋਚਿਆ ਹੀ ਨਹੀਂ ਸੀ। ਸਾਨੂੰ ਤਾਂ ਜਿੱਦਾਂ ਪੰਡਤ ਨੇ ਕਿਹਾ ਉਦਾਂ ਹੀ ਅਸੀਂ ਕਰਨ ਆ ਗਏ। ਦੁਖੀ ਬੰਦਾ ਕਰਦਾ ਹੀ ਆ ਕਈ ਕੁਛ।
ਉਹ ਤੁਹਾਨੂੰ ਪਤਾ ਆ, ਅਸੀਂ ਇਹਨਾਂ ਦਰਿਆਵਾਂ ਦਾ ਪਾਣੀ ਪੀਂਦੇ ਹੁੰਦੇ ਸੀ।
ਤੇ ਆਹ ਜੋ ਤੁਸੀਂ ਕੀ ਕਰਨ ਲੱਗੇ ਹੋਏ ਆ, ਉਹ ਸਾਰੇ ਪਾਣੀ ਨੂੰ ਖਰਾਬ ਕਰਨ ਲੱਗੇ ਹੋਏ ਆ। ਉਹ ਕੁਛ ਅਕਲ ਦੀ ਕੰਮ ਕਰੋ, ਅਕਲ ਦੀ ਗੱਲ ਕਰੋ।
ਬਾਪੂ ਜੀ,
ਉਹ ਇਹਨਾਂ ਵਹਿਮਾਂ ਭਰਮਾਂ ਵਿੱਚੋਂ ਪਰੇ ਹਟ ਜਾਓ। ਉਹ ਇਹ ਪਾਣੀ ਨੂੰ ਬੜਾ ਖਰਾਬ ਨਾ ਕਰੋ।
ਬਾਪੂ ਜੀ, ਤੁਸੀਂ ਤਾਂ ਸਾਡੀਆਂ ਅੱਖਾਂ ਹੀ ਖੋਲ ਦਿੱਤੀਆਂ। ਅਸੀਂ ਤਾਂ ਜਾਣੇ ਅਣਜਾਣੇ ਚ ਹੀ ਇਹ ਕੰਮ ਕਰ ਬੈਠੇ।
ਹਾਂ ਬਾਪੂ ਜੀ, ਆ ਸਾਡੇ ਤੋਂ ਹੋਈ ਗਲਤੀ, ਮੁੜ ਕੇ ਨਹੀਂ ਕਰਦੇ।
ਸਾਨੂੰ ਮਾਫ ਕਰੋ ਬਾਪੂ ਜੀ।
ਉਹ ਮੈਂ ਉਹ ਮੈਂ ਤਾਂ ਸਾਰੇ ਪੰਜਾਬੀਆਂ ਨੂੰ ਕਹਿਣਾ, ਸਾਰੀ ਦੁਨੀਆ ਨੂੰ ਕਹਿਣਾ, ਓਏ ਪਾਣੀ ਨੂੰ ਬਚਾ ਕੇ ਰੱਖੋ। ਉਹ ਪਾਣੀ ਦੇ ਵਿੱਚ ਇਹੋ ਜਿਹੀ ਚੀਜ਼ ਸੁੱਟ ਕੇ ਤੁਸੀਂ ਪਾਣੀ ਨੂੰ ਖਰਾਬ ਕਰਨ ਲੱਗੇ ਹੋਏ ਆ। ਓਏ ਹਜੇ ਵੀ ਸਮਝੋ ਪੰਜਾਬੀਓ, ਹਜੇ ਵੀ।